ਤੇ ਤੁਸੀਂ ਮਤਲਬ ਕਿੰਨੇ ਸਾਲ ਤੋਂ ਮਤਲਬ ਕਰ ਰਹੇ ਹੋ ਡਾਂਸ?
ਏਟਥ ਕਲਾਸ 'ਚ ਜਿੱਦਾਂ ਮੈਂ ਦੱਸਿਆ ਫਾਇਰ ਟ੍ਰੈਜਡੀ ਹੋਈ ਹੈ ਔਰ ਦੀਦੀ ਦੋਨੋਂ ਐਕਸਪਾਇਰ ਹੋਏ ਹੈ, ਉਸ ਤੋਂ ਬਾਅਦ ਫਿਰ ਮੈਂ ਉਸ ਚੀਜ਼ ਨੂੰ ਕੰਟੀਨਿਊ ਹੀ ਰੱਖਿਆ ਸੀ।
ਤਾਂ ਬਚਪਨ ਤੋਂ ਲੈ ਕੇ ਹੁਣ ਤੱਕ ਕੀ ਕੁਝ ਹੰਢਾਇਆ?
ਆਪਣੀ ਹੋਸ਼ ਆਂਦੇ ਆਂਦੇ ਤਾਂ ਇਹੀ ਪਤਾ ਕਿ ਦੀਦੀ ਨੇ, ਬ੍ਰਦਰ ਨੇ ਸੰਭਾਲਿਆ ਸਾਨੂੰ ਤੇ ਸਾਰੇ ਦੋਨੋਂ ਹੀ ਐਕਸਪਾਇਰ ਹੋ ਗਏ ਸੀ।
ਤੇ ਫਾਦਰ ਸਾਹਿਬ ਤੁਹਾਡੇ?
ਪਹਿਲੇ ਪਾਪਾ ਐਕਸਪਾਇਰ ਹੋਏ ਹੈ, ਫਿਰ ਮਦਰ ਐਕਸਪਾਇਰ ਹੋਏ ਸਾਲ ਡੇਢ ਸਾਲ ਤੋਂ ਬਾਅਦ। ਕਿ ਡਾਂਸ ਦੀ ਗੱਲ ਕਰਾਂ ਤਾਂ ਗੋਡ ਗਿਫਟ ਹੀ ਰਿਹਾ ਸਾਡਾ ਤਾਂ, ਕਿ ਸਿੱਖਿਆ ਨਹੀਂ, ਕਹਿੰਦੇ ਆਪਾਂ ਸਿੱਖ ਕੇ ਆਉਂਦੇ ਹਾਂ, ਉਹ ਪਰਮਾਤਮਾ ਨੇ ਸਿਖਾ ਕੇ ਭੇਜਿਆ ਸੀ ਸਾਨੂੰ।
ਜਦੋਂ ਦਸਵੀਂ ਕਲਾਸ 'ਚ ਸੀਗੇ ਉਦੋਂ ਤੇ ਕੀ ਕਰਦੇ ਹੁੰਦੇ ਸੀ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਾਲਣਾ ਸੀ ਉਹਨਾਂ ਨੇ?
ਜੀ। ਅਹ ਕਹਿ ਦੋ ਕਿ ਮੰਮਾ ਪਾਪਾ ਸਰਕਾਰੀ ਨੌਕਰੀ ਤੇ ਸੀਗੇ, ਕੁਝ ਪੈਨਸ਼ਨ ਆਉਂਦੀ ਸੀ ਉਹਨਾਂ ਦੀ।
ਹੂੰ।
ਬਾਕੀ ਦੀਦੀ ਨੇ ਤਾਂ ਬਹੁਤ ਸਟਰਗਲ ਦੇਖੇ ਆ, ਬ੍ਰਦਰ ਨੇ, ਦੀਦੀ ਨੇ।
ਹੂੰ।
ਜਦੋਂ ਤੱਕ ਮੈਂ ਆਪਣਾ ਹੋਸ਼ ਸੰਭਾਲੀ, ਏਟਥ ਕਲਾਸ 'ਚ ਜਦੋਂ ਮੈਂ ਹੋਈ ਹਾਂ, ਤੇ ਮੇਰੇ ਦੋ ਸਿਸਟਰ ਸੀਗੇ, ਦੋਨੋਂ ਡੱਬਵਾਲੀ 'ਚ ਫਾਇਰ ਟ੍ਰੈਜਡੀ ਹੋਈ ਸੀ, ਉਹਦੇ 'ਚ ਐਕਸਪਾਇਰ ਹੋ ਗਏ ਸੀ ਦੋਨੋਂ ਸਿਸਟਰ। ਤੇ ਜਿਹੜੇ ਵੱਡੇ ਸਿਸਟਰ ਸੀਗੇ, ਉਹਨਾਂ ਦੀ ਜਿਨ੍ਹਾਂ ਨਾਲ ਮੈਰਿਜ ਹੋਈ ਸੀਗੀ, ਉਹ ਸਾਡੇ ਵਾਸਤੇ ਇੱਕ ਮਸੀਹਾ ਕਹਿੰਦੇ ਆ ਨਾ, ਪਰਮਾਤਮਾ ਕਿਸੇ ਨਾ ਕਿਸੇ ਨੂੰ ਹੱਥ ਦੇ ਕੇ ਭੇਜਦਾ। ਉਹ ਸਾਡਾ ਇੱਕ ਐਸਾ ਹੱਥ ਸੀ, ਅੱਜ ਤੱਕ ਸਿਰ ਤੇ ਆ ਸਾਡੇ। ਉਹ ਜੀਜੂ ਜਿਨ੍ਹਾਂ ਨੇ, ਅਸੀਂ ਜੀਜੂ ਨਹੀਂ ਕਹਿੰਦੇ ਉਹਨਾਂ ਨੂੰ, ਮੈਂ ਰੱਖੜੀ ਵੀ ਬੰਨ੍ਹਦੀ ਹਾਂ, ਮੇਰੇ ਫਾਦਰ ਸਾਹਿਬ ਦੀ ਜਗ੍ਹਾ ਤੇ ਵੀ ਹੈ, ਮੇਰੇ ਮਦਰ ਵੀ ਹੈ, ਮੇਰੇ ਫਰੈਂਡ ਵੀ ਹੈ, ਸਾਡੀ ਸਾਰੀ ਫੈਮਿਲੀ ਦੇ, ਸਾਨੂੰ ਪੰਜਾਂ ਭੈਣਾਂ ਭਰਾਵਾਂ ਨੂੰ ਉਹਨਾਂ ਨੇ ਸੰਭਾਲਿਆ ਸੀਗਾ। ਸਿਸਟਰ ਜਾਣ ਤੋਂ ਬਾਅਦ ਚਾਹੁੰਦੇ ਤਾਂ ਉਹ ਰਿਸ਼ਤਾ ਕੱਟ ਆਊਟ ਹੋ ਜਾਂਦਾ, ਤੁਹਾਨੂੰ ਵੀ ਪਤਾ ਹੈ ਕਿ ਅੱਠ ਕੁ ਮਹੀਨੇ ਵਿਆਹ ਨੂੰ ਹੋਏ ਸੀਗੇ, ਹਰ ਕੋਈ ਆਪਣੀ ਲਾਈਫ 'ਚ ਅੱਗੇ ਵਧਣਾ ਚਾਹੁੰਦਾ, ਉਹ ਵੀ ਵੱਧ ਸਕਦੇ ਸੀਗੇ। ਹਮ
ਕਦੇ ਜ਼ਿੰਦਗੀ ਦੇ ਵਿੱਚ ਮਾਂ ਪਿਓ ਦੀ ਕਮੀ ਖਲੀ? ਬੇਸ਼ੱਕ ਤੁਸੀਂ ਉਹਨਾਂ ਦੇ ਨਾਲ ਮਤਲਬ ਕਿ ਉਹ ਪਲ ਨਹੀਂ ਬਤੀਤ ਕਰ ਪਾਏ, ਪਰ ਕਿਤੇ ਨਾ ਕਿਤੇ ਜ਼ਿੰਦਗੀ ਦੇ ਵਿੱਚ ਉਹ ਚੀਜ਼ਾਂ ਕਿ ਅੱਜ ਮਾਂ ਪਿਓ ਹੁੰਦੇ ਤਾਂ ਆਹ ਚੀਜ਼ ਹੋਣੀ ਸੀ।
ਹਮ ਨਹੀਂ, ਸਹੀ ਦੱਸਾਂ, ਇੱਕ ਜਦੋਂ ਹਮਸਫਰ ਚਲਾ ਜਾਂਦਾ, ਤੁਹਾਡੀ ਮੈਰਿਜ ਨੂੰ ਹਲੇ ਅੱਠ ਮਹੀਨੇ ਹੋਏ ਹੋਣ ਤੇ ਉਹ ਹਮਸਫਰ ਤੁਹਾਨੂੰ ਛੋੜ ਕੇ ਚਲਾ ਜਾਏ, ਚਾਹੇ ਦੇਖੋ ਹਸਬੈਂਡ ਚਲਾ ਜਾਏ ਜਾਂ ਵਾਈਫ ਚਲੀ ਜਾਏ, ਕਮੀ ਤਾਂ ਸੇਮ ਹੀ ਹੈ ਦੋਨਾਂ ਵਾਸਤੇ। ਦੀਦੀ ਨੇ ਇੱਕੋ ਹੀ ਗੱਲ ਕਹੀ ਸੀ, ਪਤਾ ਨਹੀਂ ਸਿਕਸ ਸੈਂਸ ਹੀ ਕਹਿ ਸਕਦੇ ਆ ਮੇਰੇ ਸਿਸਟਰ ਦੀ, ਜੇ ਤਾਂ ਮੇਰੇ ਬੱਚਿਆਂ ਨੂੰ ਮੇਰੇ ਮਰਨ ਤੋਂ ਬਾਅਦ ਸੰਭਾਲੇਗਾ ਫਿਰ ਮੈਂ ਵਿਆਹ ਕਰਾਉਂਗੀ, ਨਹੀਂ ਤਾਂ ਮੈਂ ਆਪਣੇ ਬੱਚਿਆਂ ਨਾਲ ਰਹੂੰਗੀ।
ਅੱਛਾ, ਤੁਹਾਨੂੰ ਆਪਣੇ ਬੱਚੇ ਮੰਨਦੇ ਸੀਗੇ?
ਹਾਂਜੀ, ਕਹਿੰਦੇ ਬੇਸ਼ੱਕ ਮੰਜੂ ਚਲੀ ਗਈ ਹੈ ਬਟ ਬੱਚੇ ਮੇਰੇ ਹੈ, ਮੈਂ ਬੱਚਿਆਂ ਨੂੰ ਨਹੀਂ ਛੱਡ ਸਕਦਾ। ਉਹਨਾਂ ਦੀ ਇੱਕੋ ਵਰਡਿੰਗ ਸੀ। ਤੇ ਘਰ ਦੇ ਫਿਰ ਜਦੋਂ ਆਪਣੇ ਬੱਚੇ ਨੂੰ ਪਿਆਰ ਕਰਦੇ ਹੁੰਦੇ, ਉਹ ਇਹਨਾਂ ਚੀਜ਼ਾਂ ਨੂੰ ਰੋਕਣਗੇ ਵੀ ਨਹੀਂ। ਭਈਆ ਨੂੰ ਇਹੀ ਸੀਗਾ ਕਿ ਨਹੀਂ, ਜਿਹੜੀ ਵੀ ਕੁੜੀ ਆਵੇ ਉਹ ਮੈਨੂੰ ਰੋਕੇ ਨਾ ਬੱਚਿਆਂ ਨਾਲ ਵਰਤਣ ਨੂੰ, ਕਿਉਂਕਿ ਆਪਣਾ ਬੱਚਾ ਮੰਨਣਾ ਤੇ ਬਣਾ ਕੇ ਰੱਖਣਾ ਫਰਕ ਹੁੰਦਾ ਇਸ ਚੀਜ਼ ਦਾ।
ਬਿਲਕੁਲ।
ਉਹਨਾਂ ਨੇ ਮੰਨਿਆ ਨਹੀਂ, ਉਹਨਾਂ ਨੇ ਸਾਨੂੰ ਆਪਣਾ ਬੱਚਾ ਬਣਾ ਕੇ ਰੱਖਿਆ ਅੱਜ ਤੱਕ। ਆਸ ਪੜੋਸ ਗੱਲਾਂ ਕਰਦੇ ਹੀ ਹੈ। ਇੱਕ ਤਾਂ ਪੇਰੈਂਟਸ ਹੈ ਨਹੀਂ, ਜਦੋਂ ਮਦਰ ਨਾ ਹੋਵੇ ਤਾਂ ਜ਼ਿਆਦਾ ਹੁੰਦਾ ਕਿ ਕੁੜੀਆਂ ਇਕੱਲੀਆਂ, ਇਹ ਕਿਹੜੇ ਪ੍ਰੋਫੈਸ਼ਨ 'ਚ ਪੈ ਗਏ, ਡਾਂਸ ਸਿਖਾ ਰਹੇ ਹੈ। ਇਸ ਚੀਜ਼ ਦਾ ਬਹੁਤ ਪ੍ਰਭਾਵ ਪਿਆ ਸੀਗਾ। ਉਹ ਦੀਦੀ ਹਮੇਸ਼ਾ ਇੱਕੋ ਗੱਲ ਕਹਿੰਦੇ ਸੀ, ਕਹਿੰਦੇ ਰਿਸ਼ਤੇਦਾਰ ਕੋਈ ਨਹੀਂ ਵਰਤਦਾ, ਕਿਸੇ ਨੇ ਨਾ ਤਾਂ ਤੁਹਾਡੇ ਘਰ ਕੋਈ ਰਾਸ਼ਨ ਪਾਉਣ ਆਉਣਾ ਨਾ ਕੁਛ, ਜਿਹਨੇ ਆਪਣੀ ਜ਼ਿੰਦਗੀ ਚਲਾਉਣੀ ਹੈ ਆਪਣੇ ਤਰੀਕੇ ਨਾਲ ਆਪਣਾ ਘਰ ਆਪ ਚਲਾਉਣਾ। ਕਹਿੰਦੇ ਮੈਂ ਬ- ਪੰਜ ਬੱਚੇ ਸੰਭਾਲਣੇ ਆ ਨਾ, ਮੈਨੂੰ ਪਤਾ ਹੈ।
ਤਾਂ ਤੁਹਾਨੂੰ ਲੋਕਾਂ ਨੇ ਮਤਲਬ ਕਹਿਣਾ ਸ਼ੁਰੂ ਕਰਤਾ, ਪਹਿਲਾਂ ਤਾਂ ਵੱਡੀ ਸਿਖਾਉਂਦੀ ਸੀ, ਹੁਣ ਛੋਟੀ ਵੀ ਇਹੀ ਕਮੀ ਪੈ ਗਈ।
ਕਿਉਂਕਿ ਪਿੱਠ ਪਿੱਛੇ ਤਾਂ ਸਾਰੇ ਹੀ ਬੋਲਦੇ ਆ, ਤਾਂ ਤੁਹਾਨੂੰ ਵੀ ਪਤਾ ਹੈ, ਬਟ ਸਾਹਮਣੇ ਕੋਈ ਕੋਈ ਗੱਲ ਕਰਦਾ ਹੈ। ਬਟ ਐਸਾ ਕਿਸੇ ਨੇ ਸਾਹਮਣੇ ਆ ਕੇ ਨਹੀਂ ਕਿਹਾ ਸੀਗਾ। ਗੱਲਾਂ ਤਾਂ ਸੁਣਨ ਨੂੰ ਮਿਲਦੀਆਂ ਸੀ, ਜੋ ਆਪਣੇ ਹੁੰਦੇ ਆ ਉਹ ਦੱਸ ਵੀ ਦਿੰਦੇ ਆ ਕਿ ਫਲਾਣਾ ਬੰਦਾ ਇਹ ਗੱਲ ਕਹਿ ਰਿਹਾ ਤੁਹਾਡੇ ਬਾਰੇ, ਹਨਾ।
ਹੂੰ।
ਸੀ ਇੱਧਰ ਵੀ ਪਤਾ ਸੀ ਮੇਰੇ ਇਨ-ਲਾਜ਼ 'ਚ ਕਿ ਮੈਂ ਇੱਕ ਡਾਂਸ ਟੀਚਰ ਹੈਗੀ ਆ, ਤੇ ਉਹਨਾਂ ਨੂੰ ਵੀ ਕੋਈ ਐਸੀ ਓਬਜੈਕਸ਼ਨ ਨਹੀਂ ਰਹੀ ਇਸ ਚੀਜ਼ ਤੋਂ, ਕਿਉਂਕਿ ਮੈਰਿਜ ਤੋਂ ਬਾਅਦ ਤਾਂ ਚਲੋ ਜੋ ਵੀ ਹੋਏ, ਮੈਰਿਜ ਤੋਂ ਪਹਿਲੇ ਮੈਂ ਕੀ ਕਰ ਰਹੀ ਹਾਂ ਉਹਨਾਂ ਨੂੰ, ਪਾਪਾ ਜੀ ਸਾਡੇ ਸੀਗੇ, ਉਹਨਾਂ ਨੂੰ ਐਸਾ ਕੁਝ ਨਹੀਂ ਸੀਗਾ ਕਿ ਸਾਡੀ ਨੂੰਹ ਡਾਂਸ ਸਿਖਾਉਂਦੀ ਹੈ, ਐਸੀ ਕੋਈ ਗੱਲ ਨਹੀਂ ਸੀ।
Awaam Media ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਅੱਜ ਬਹੁਤ ਹੀ ਖਾਸ ਸ਼ਖਸੀਅਤ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਇੱਕ ਅਜਿਹੀ ਸ਼ਖਸੀਅਤ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਸਟਰਗਲ ਦੇਖਿਆ, ਬਹੁਤ ਹੀ ਗਰੀਬੀ ਦੇ ਵਿੱਚ ਉਹ ਪਲੇ ਨੇ, ਪਰ ਅੱਜ ਕਈਆਂ ਵਾਸਤੇ ਮਿਸਾਲ ਬਣ ਚੁੱਕੇ ਨੇ। ਡਾਂਸ ਟੀਚਰ ਹੈ, ਆਪਣਾ ਬਿਜ਼ਨਸ ਕਰਦੇ ਪਏ ਨੇ। ਸੋ ਇਹਨਾਂ ਦੀ ਜ਼ਿੰਦਗੀ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਕਿ ਕਿਸ ਤਰੀਕੇ ਦੇ ਨਾਲ ਇਹ ਆਪਣੀ ਜ਼ਿੰਦਗੀ ਦੇ ਵਿੱਚ ਜੱਦੋ-ਜਹਿਦ ਕਰਦੇ ਨੇ। ਖਾਸ ਤੌਰ ਤੇ ਡਾਂਸ ਦੀ ਲਾਈਨ ਦੇ ਵਿੱਚ ਆਉਂਦੇ ਨੇ, ਕਿਉਂਕਿ ਬਹੁਤ ਸਾਰੇ ਲੋਕ ਅਜਿਹੇ ਨੇ ਜੋ ਇਸ ਲਾਈਨ ਨੂੰ ਚੰਗਾ ਨਹੀਂ ਮੰਨਦੇ, ਪਰ ਇਹਨਾਂ ਵੱਲੋਂ ਆਪਣੀ ਮਿਹਨਤ ਸਦਕਾ ਅੱਜ ਇੰਡਸਟਰੀ ਦੇ ਵਿੱਚ ਬਹੁਤ ਚੰਗਾ ਨਾਮ ਹਾਸਲ ਕੀਤਾ ਗਿਆ ਹੈ। ਸੋ ਜੋਤੀ ਸ਼ਰਮਾ ਜੀ ਸਾਡੇ ਨਾਲ ਮੌਜੂਦ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਮੈਮ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਜੀ, ਸਿਹਤਾਂ ਦੱਸੋ ਕਿਵੇਂ ਤੁਹਾਡੀਆਂ?
ਹਾਂਜੀ ਮੈਮ, ਬਹੁਤ ਵਧੀਆ, ਬਹੁਤ ਵਧੀਆ।
ਜੀ ਹਮ, ਅੱਛਾ, ਬਹੁਤ ਸਾਰਿਆਂ ਵਾਸਤੇ ਤੁਸੀਂ ਅੱਜ ਮਿਸਾਲ ਬਣ ਚੁੱਕੇ ਹੋ, ਬਹੁਤ ਜੱਦੋ-ਜਹਿਦ ਕਰਕੇ ਆਏ ਹੋ।
ਜੀ। ਹਾਂਜੀ
ਜੇ ਪਿੱਛੇ ਦੀ ਜ਼ਿੰਦਗੀ ਤੇ ਝਾਤ ਮਾਰੀਏ ਤਾਂ ਬਚਪਨ ਤੋਂ ਲੈ ਕੇ ਹੁਣ ਤੱਕ ਕੀ ਕੁਝ ਹੰਢਾਇਆ?
ਜੀ। ਦੇਖੋ, ਜੇ ਮੈਂ ਆਪਣੇ ਬਚਪਨ ਦੀ ਗੱਲ ਕਰਾਂ, ਮੈਂ ਮੰਡੀ ਡੱਬਵਾਲੀ ਤੋਂ ਬਿਲੋਂਗ ਕਰਦੀ ਹਾਂ, ਜਿਹੜਾ ਕਿ ਆਪਣੇ ਰਾਜਸਥਾਨ, ਹਰਿਆਣਾ, punjab ਦਾ ਸੈਂਟਰ ਬਾਰਡਰ ਹੈ, ਉੱਥੋਂ ਦੀ ਮੈਂ ਬਿਲੋਂਗ ਕਰਦੀ ਹਾਂ ਤੇ ਹਰਿਆਣਾ।
ਹੂੰ। ਓਕੇ। ਹੂੰ।
ਔਰ ਆਪਣੇ ਜੇ ਮੈਂ ਫੈਮਿਲੀ ਦੀ ਗੱਲ ਕਰਾਂ, ਅਸੀਂ ਪੰਜ ਬ੍ਰਦਰ ਸਿਸਟਰ ਸੀਗੇ।
ਹੂੰ।
ਮੇਰੇ ਮੰਮਾ ਪਾਪਾ, ਮੈਂ ਬਹੁਤ ਛੋਟੀ ਸੀ ਉਦੋਂ ਐਕਸਪਾਇਰ ਹੋ ਚੁੱਕੇ ਸੀਗੇ।
ਅੱਛਾ।
ਹਾਂਜੀ, ਯਾਨੀ ਕਿ ਯਾਦ ਨਹੀਂ ਹੈ ਕਿ ਕਿੱਦਾਂ ਸੀ ਕਿੱਦਾਂ ਨਹੀਂ।
ਅੱਛਾ, ਮਤਲਬ ਹੋਸ਼ ਵੀ ਨਹੀਂ ਸੰਭਾਲੀ ਸੀ ਤੁਸੀਂ?
ਹਾਂਜੀ, ਬਹੁਤ ਛੋਟੀ ਸੀਗੀ, ਯਾਨੀ ਹੋਊਗੀ ਦੋ ਢਾਈ ਸਾਲ ਜਾਂ ਤਿੰਨ ਕੁ ਸਾਲ ਦੀ।
ਹੂੰ।
ਤੇ ਮੰਮਾ ਪਾਪਾ ਦਾ ਤਾਂ ਨਹੀਂ ਧਿਆਨ, ਬਟ ਪੰਜ ਬ੍ਰਦਰ ਸਿਸਟਰ ਸੀ ਅਸੀਂ। ਵੱਡੇ ਦੀਦੀ ਸੀ ਮੇਰੇ, ਇਹ ਉਸ ਟਾਈਮ ਮੇਰੇ ਖਿਆਲ ਦੀਦੀ ਟੈਂਥ ਕਲਾਸ 'ਚ ਹੋਣਗੇ, ਤੇ ਮੈਂ ਤਾਂ ਬਹੁਤ ਛੋਟੀ ਸੀਗੀ।
ਹੂੰ। ਓਕੇ।
ਫਿਰ ਆਪਣੀ ਹੋਸ਼ ਆਂਦੇ ਆਂਦੇ ਤਾਂ ਇਹੀ ਪਤਾ ਕਿ ਦੀਦੀ ਨੇ, ਬ੍ਰਦਰ ਨੇ ਸੰਭਾਲਿਆ ਸਾਨੂੰ। ਤੇ ਸਾਰੇ
ਹੂੰ ਤੇ ਫਾਦਰ ਸਾਹਿਬ ਤੁਹਾਡੇ?
ਦੋਨੋਂ ਹੀ ਐਕਸਪਾਇਰ ਹੋ ਗਏ ਸੀ। ਪਹਿਲੇ ਪਾਪਾ ਐਕਸਪਾਇਰ ਹੋਏ ਹੈ।
ਓਕੇ।
ਹਾਂਜੀ, ਤੇ ਫਿਰ ਮਦਰ ਐਕਸਪਾਇਰ ਹੋਏ ਸਾਲ ਡੇਢ ਸਾਲ ਤੋਂ ਬਾਅਦ ਫਾਦਰ।
ਅੱਛਾ, ਮਾਂ ਪਿਓ ਤੋਂ ਬਿਨਾਂ ਫਿਰ ਕਿਵੇਂ, ਮਤਲਬ ਕਿਹਨਾਂ ਨੇ ਪਾਲਿਆ ਤੁਹਾਨੂੰ, ਕਿੱਥੇ ਰਹੇ ਤੁਸੀਂ?
ਬਸ ਬ੍ਰਦਰ ਸਿਸਟਰ ਜਿੱਦਾਂ ਕਹਿ ਰਹੀ ਹਾਂ, ਵੱਡੇ ਸੀਗੇ ਦੀਦੀ, ਤੇ ਉਹ ਵੀ I think so tenth class 'ਚ ਹੀ ਸੀਗੇ ਦੀਦੀ।
ਹੂੰ। ਓਕੇ।
ਹਾਂਜੀ, ਉਸ ਟਾਈਮ 'ਚ ਜਦੋਂ ਮੇਰੇ ਮੰਮਾ ਐਕਸਪਾਇਰ ਹੋਏ, ਫਾਦਰ ਐਕਸਪਾਇਰ ਹੋਏ ਹੈ।
ਤੇ ਦੀਦੀ ਨੇ ਤੇ ਵੱਡੇ ਬ੍ਰਦਰ ਵਿੱਚ ਵਾਲੇ, ਉਹਨਾਂ ਨੇ ਹੀ ਸਾਰਾ ਦੇਖਿਆ।
ਹੂੰ।
ਹਾਂ, ਬਸ ਉਹਨਾਂ ਦੀ ਦੇਖ ਰੇਖ 'ਚ ਹੀ ਅਸੀਂ ਪਲੇ ਬੜੇ ਆ, ਵੱਡੇ ਹੋਏ ਆ। ਤੇ ਜਿਹੜਾ ਇੱਕ ਡਾਂਸ ਦੀ ਗੱਲ ਕਰਾਂ ਤਾਂ ਗੋਡ ਗਿਫਟ ਹੀ ਰਿਹਾ ਸਾਡਾ ਤਾਂ, ਕਿ ਸਿੱਖਿਆ ਨਹੀਂ, ਕਹਿੰਦੇ ਆਪਾਂ ਸਿੱਖ ਕੇ ਆਉਂਦੇ ਹਾਂ, ਉਹ ਪਰਮਾਤਮਾ ਨੇ ਸਿਖਾ ਕੇ ਭੇਜਿਆ ਸੀ ਸਾਨੂੰ।
ਹੂੰ। ਜੀ।
ਪਹਿਲੇ ਮੇਰੇ ਵੱਡੇ ਦੀਦੀ ਡਾਂਸ ਟੀਚਰ ਰਹੇ ਹੈ ਕਾਲਜ 'ਚ, ਸਕੂਲ ਕਾਲਜ 'ਚ ਐਜ਼ ਅ ਕੋਰੀਓਗ੍ਰਾਫਰ।
ਹੂੰ।
ਇਹ ਨਾਲ ਨਾਲ ਉਹਨਾਂ ਨੇ ਆਪਣੀ ਸਟੱਡੀ ਵੀ ਕੰਟੀਨਿਊ ਕੀਤੀ, ਗ੍ਰੈਜੂਏਸ਼ਨ ਕੰਪਲੀਟ ਕੀਤੀ, ਸਾਡੀ ਵੀ ਸਟੱਡੀ ਕੰਟੀਨਿਊ ਰੱਖੀ ਸਭ ਦੀ, ਪੰਜਾਂ ਭੈਣਾਂ ਭਰਾਵਾਂ ਦੀ।
ਓਕੇ। ਹੂੰ।
ਤੇ
ਅੱਛਾ, ਦਸ ਮਤਲਬ ਦਸਵੀਂ ਕਲਾਸ 'ਚ ਸੀਗੇ ਉਹ, ਤੇ ਕੀ ਕਰਦੇ ਹੁੰਦੇ ਸੀ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਾਲਣਾ ਸੀ ਉਹਨਾਂ ਨੇ?
ਜੀ। ਬਸ ਅਹ ਕਹਿ ਦੋ ਕਿ ਮੰਮਾ ਪਾਪਾ ਸਰਕਾਰੀ ਨੌਕਰੀ ਤੇ ਸੀਗੇ, ਕੁਝ ਪੈਨਸ਼ਨ ਆਉਂਦੀ ਸੀ ਉਹਨਾਂ ਦੀ।
ਓਕੇ।
ਤੇ ਬਾਕੀ ਦੀਦੀ ਨੇ ਤਾਂ ਬਹੁਤ ਸਟਰਗਲ ਦੇਖੇ ਆ, ਬ੍ਰਦਰ ਨੇ, ਦੀਦੀ ਨੇ।
ਹੂੰ।
ਤੇ ਜਦੋਂ ਤੱਕ ਮੈਂ ਆਪਣਾ ਹੋਸ਼ ਸੰਭਾਲੀ, ਏਟਥ ਕਲਾਸ 'ਚ ਜਦੋਂ ਮੈਂ ਹੋਈ ਹਾਂ, ਤੇ ਮੇਰੇ ਦੋ ਸਿਸਟਰ ਸੀਗੇ, ਦੋਨੋਂ ਡੱਬਵਾਲੀ 'ਚ ਫਾਇਰ ਟ੍ਰੈਜਡੀ ਹੋਈ ਸੀ, ਉਹਦੇ 'ਚ ਐਕਸਪਾਇਰ ਹੋ ਗਏ ਸੀ ਦੋਨੋਂ ਸਿਸਟਰ।
ਹੂੰ। ਓਕੇ।
ਹਾਂਜੀ।
ਅੱਛਾ, ਤੁਹਾਡੇ ਵਾਸਤੇ ਫਿਰ ਕਿੰਨਾ ਔਖਾ ਹੋ ਗਿਆ ਪਹਿਲਾਂ ਮਾਂ-ਬਾਪ ਦਾ ਜਾਣਾ ਤੇ ਫਿਰ ਇਹ ਚੀਜ਼ਾਂ।
ਤੇ ਹਮ, ਜੀ ਬਸ ਬਸ ਇਹੀ। ਉਸ ਤੋਂ ਬਾਅਦ ਦੋ ਬ੍ਰਦਰ ਤੇ ਸਿਸਟਰ ਮੈਂ ਹੀ ਰਹਿ ਗਈ ਇਕੱਲੇ, ਤਿੰਨ ਜਣੇ ਅਸੀਂ।
ਹੂੰ।
ਤੇ ਜਿਹੜੇ ਵੱਡੇ ਸਿਸਟਰ ਸੀਗੇ, ਤੇ ਉਹਨਾਂ ਦੀ ਜਿਨ੍ਹਾਂ ਨਾਲ ਮੈਰਿਜ ਹੋਈ ਸੀਗੀ, ਯਾਨੀ ਉਹ ਸਾਡੇ ਵਾਸਤੇ ਇੱਕ ਮਸੀਹਾ ਕਹਿੰਦੇ ਆ ਨਾ, ਪਰਮਾਤਮਾ ਕਿਸੇ ਨਾ ਕਿਸੇ ਨੂੰ ਹੱਥ ਦੇ ਕੇ ਭੇਜਦਾ ਹੈ।
ਹੂੰ।
ਉਹ ਸਾਡਾ ਇੱਕ ਐਸਾ ਹੱਥ ਸੀ, ਅੱਜ ਤੱਕ ਸਿਰ ਤੇ ਹੈ ਸਾਡੇ, ਮੇਰੇ ਜੀਜੂ।
ਓਕੇ। ਹੂੰ।
ਉਹਨਾਂ ਨੇ ਸਾਨੂੰ ਸੰਭਾਲਿਆ, ਪੰਜਾਂ ਭੈਣਾਂ ਭਰਾਵਾਂ ਨੂੰ, ਮੇਰੇ ਦੀਦੀ ਨੂੰ ਸਪੋਰਟ ਕਰਕੇ।
ਹੂੰ। ਹੂੰ।
ਯਾਨੀ ਸਾਡੀ ਪੜ੍ਹਾਈ ਲਿਖਾਈ ਅੱਜ ਤੱਕ ਵੀ, ਨਹੀਂ ਤਾਂ ਮੇਰੀ ਦੀਦੀ ਐਕਸਪਾਇਰ ਹੋ ਚੁੱਕੇ ਹੈ।
ਉਹਨਾਂ ਉਹ ਆਪਣੀ ਜ਼ਿੰਦਗੀ 'ਚ ਅੱਗੇ ਵਧੇ ਨਹੀਂ ਉਸ ਤੋਂ ਬਾਅਦ?
ਨਹੀਂ, ਉਹਨਾਂ ਨੇ ਮੈਰਿਜ ਕਰਵਾਈ ਹੈ, ਐ ਨਹੀਂ, ਕਿਉਂਕਿ ਉਮਰ ਉਹ ਛੋਟੀ ਸੀ ਨਾ, ਤੇ ਉਹਨਾਂ ਨੇ ਮੈਰਿਜ ਕਰਵਾਈ ਹੈ।
ਹੂੰ। ਹੂੰ।
ਮੇਰੇ ਜਿਹੜੇ ਜਿਨ੍ਹਾਂ ਨਾਲ ਵੀ ਕਰਵਾਈ ਹੈ, ਉਹ ਮੇਰੇ ਦੀਦੀ ਸਿਸਟਰ ਮੇਰੇ,
ਹੂੰ।
ਯਾਨੀ ਉਹ ਬਹੁਤ ਹੀ ਨਾਈਸ। ਕਹਿ ਦਿੰਦਾ ਕਿ ਜੇ ਮੇਰੇ ਆਪਣੀ ਫੈਮਿਲੀ ਦੀ ਗੱਲ ਕਰਾਂ, ਮਾਇਕੇ ਦੀ, ਐਸਾ ਪਰਿਵਾਰ ਕਿਸਮਤ ਵਾਲਿਆਂ ਨੂੰ ਮਿਲਦਾ ਹੈ।
ਹੂੰ।
ਉਹ ਜੀਜੂ ਜਿਨ੍ਹਾਂ ਨੇ, ਅਸੀਂ ਜੀਜੂ ਨਹੀਂ ਕਹਿੰਦੇ ਉਹਨਾਂ ਨੂੰ, ਮੈਂ ਰੱਖੜੀ ਵੀ ਬੰਨ੍ਹਦੀ ਹਾਂ, ਮੇਰੇ ਫਾਦਰ ਸਾਹਿਬ ਦੀ ਜਗ੍ਹਾ ਤੇ ਵੀ ਹੈ, ਮੇਰੇ ਮਦਰ ਵੀ ਹੈ, ਮੇਰੇ ਫਰੈਂਡ ਵੀ ਹੈ, ਸਾਡੀ ਸਾਰੀ ਫੈਮਿਲੀ ਦੇ। ਸਾਨੂੰ ਪੰਜਾਂ ਭੈਣਾਂ ਭਰਾਵਾਂ ਨੂੰ ਉਹਨਾਂ ਨੇ ਸੰਭਾਲਿਆ ਸੀਗਾ।
ਹੂੰ।
ਸਿਸਟਰ ਜਾਣ ਤੋਂ ਬਾਅਦ ਚਾਹੁੰਦੇ ਤਾਂ ਉਹ ਰਿਸ਼ਤਾ ਕੱਟ ਆਊਟ ਹੋ ਜਾਂਦਾ, ਤੁਹਾਨੂੰ ਵੀ ਪਤਾ ਹੈ ਕਿ ਅੱਠ ਕੁ ਮਹੀਨੇ ਵਿਆਹ ਨੂੰ ਹੋਏ ਸੀਗੇ, ਤਾਂ ਹਰ ਕੋਈ ਆਪਣੀ ਲਾਈਫ 'ਚ ਅੱਗੇ ਵਧਣਾ ਚਾਹੁੰਦਾ ਹੈ, ਉਹ ਵੀ ਵੱਧ ਸਕਦੇ ਸੀਗੇ।
ਹੂੰ।
ਬਟ ਉਹਨਾਂ ਨੇ ਸੈਕਿੰਡ ਮੈਰਿਜ ਤਾਂ ਹੀ ਕੀਤੀ ਸੀ ਕਿ ਉਹਨਾਂ ਦਾ ਇੱਕ ਹੀ ਸੀਗਾ ਕਿ ਵੀ ਮੇਰੇ ਬੱਚਿਆਂ ਨੂੰ ਆਪਣਾ ਬੱਚਾ ਸੰਭਾਲ ਲੈਂਗੇ ਤਾਂ ਫਿਰ ਵਿਆਹ ਕਰਾਵਾਂਗੇ।
ਹੂੰ।
ਓਕੇ।
ਤੇ ਜਿਹਨਾਂ ਨਾਲ ਵਿਆਹ ਕਰਾਇਆ, ਉਹ ਟੱਚਵੁੱਡ ਬਹੁਤ ਹੀ ਨਾਈਸ ਹੈ ਦੀਦੀ ਮੇਰੇ, ਸਿਸਟਰ ਹੈ ਮੇਰੇ, ਤੇ ਸਾਨੂੰ ਆਪਣੇ ਬੱਚਿਆਂ ਵਾਂਗੂ ਹੀ ਸੰਭਾਲਿਆ ਹੋਇਆ ਉਹਨਾਂ ਨੇ।
ਓਕੇ। ਹੂੰ
ਯਾਨੀ ਅੱਜ ਦੀ ਡੇਟ 'ਚ ਵੀ ਜੇ ਅਸੀਂ ਵੱਡੇ ਵੀ ਹੋ ਗਏ ਆ ਨਾ, ਮੇਰੇ ਵੱਡੇ ਬ੍ਰਦਰ ਹੈ ਮੇਰੇ ਤੋਂ, ਅਸੀਂ ਉਹਨਾਂ ਤੋਂ ਪੁੱਛੇ ਬਗੈਰ ਕੋਈ ਕੰਮ ਨਹੀਂ ਕਰੀਦਾ।
ਹੂੰ ਅੱਛਾ, ਜਦੋਂ ਜ਼ਿੰਦਗੀ ਦੇ ਵਿੱਚ ਉਹ ਸੰਘਰਸ਼ ਚੱਲ ਰਿਹਾ ਸੀ, ਤੁਹਾਡੇ ਸਿਸਟਰ ਕੰਮ ਕਰਦੇ ਸੀ, ਤੁਹਾਡੇ ਭਰਾ ਕੰਮ ਕਰਦੇ ਸੀ, ਮਾਂ ਪਿਓ ਤੋਂ ਬਿਨਾਂ ਕਦੇ ਜ਼ਿੰਦਗੀ ਦੇ ਵਿੱਚ ਮਾਂ ਪਿਓ ਦੀ ਕਮੀ ਖਲੀ?
ਇੰਨਾ ਮਾਨ ਸਨਮਾਨ ਹੈ। ਜੀ। ਜੀ। ਹਮ।
ਬੇਸ਼ੱਕ ਤੁਸੀਂ ਉਹਨਾਂ ਦੇ ਨਾਲ ਮਤਲਬ ਕਿ ਉਹ ਪਲ ਨਹੀਂ ਬਤੀਤ ਕਰ ਪਾਏ, ਪਰ ਕਿਤੇ ਨਾ ਕਿਤੇ ਜ਼ਿੰਦਗੀ ਦੇ ਵਿੱਚ ਉਹ ਚੀਜ਼ਾਂ ਕਿ ਅੱਜ ਮਾਂ ਪਿਓ ਹੁੰਦੇ ਤਾਂ ਆਹ ਚੀਜ਼ ਹੋਣੀ ਸੀ, ਜੇ ਅੱਜ ਮਾਂ ਹੁੰਦੀ ਤੇ ਆਹ ਗੱਲਾਂ ਕਰਨੀਆਂ ਸੀ, ਅੱਜ ਮਾਂ ਹੁੰਦੀ ਤਾਂ ਮਾਂ ਨਾਲ ਇਹ ਦੁੱਖ ਆਪਣੇ ਸਾਂਝੇ ਕਰਨੇ ਸੀ।
ਹਮ। ਨਹੀਂ, ਸਹੀ ਦੱਸਾਂ, ਕਿਉਂਕਿ ਮੈਨੂੰ ਨਹੀਂ ਯਾਦ ਮੰਮੀ ਪਾਪਾ ਦਾ, ਜੋ ਆਪਣੇ ਬ੍ਰਦਰ ਸਿਸਟਰ ਤੋਂ ਵੱਡੇ ਹੁੰਦੇ ਹੁੰਦੇ ਗੱਲਾਂ ਸੁਣੀਆਂ, ਹੈਨਾ।
ਹੂੰ ਹੂੰ
ਤੇ ਉਹ ਤਾਂ ਪਤਾ ਹੈ ਕਿ ਮਾਂ ਪਿਓ ਹਰ ਕੋਈ ਆਪਣੇ ਬੱਚੇ ਨੂੰ ਬਹੁਤ ਪਿਆਰ ਕਰਦਾ ਹੈ, ਮੈਨੂੰ ਵੀ ਕੀਤਾ ਹੈ, ਠੀਕ ਹੈ। ਮੇਰੇ ਬ੍ਰਦਰ ਸਿਸਟਰ ਨੂੰ ਜੋ ਦੱਸਦੇ ਸੀਗੇ, ਬਟ ਆਪਣੀ ਹੋਸ਼ ਸੰਭਾਲਦੇ ਸੰਭਾਲਦੇ ਤਾਂ ਮੈਂ ਆਪਣੇ ਭਰਾਵਾਂ ਨੂੰ, ਆਪਣੀ ਸਿਸਟਰ ਨੂੰ, ਆਪਣੇ ਜੀਜੂ ਨੂੰ, ਜੋ ਕਿ ਮੇਰੇ ਬ੍ਰਦਰ ਹੀ ਹੈ, ਮੈਂ ਆਪਣੇ ਭਈਆ ਨੂੰ ਹੀ ਦੇਖਿਆ।
ਹੂੰ
ਤੇ ਮੇਰੇ ਵਾਸਤੇ ਅੱਜ ਦੀ ਡੇਟ 'ਚ ਜੋ ਵੀ ਹੈ, ਜੇ ਮੈਂ ਰੱਬ ਦਾ ਰੂਪ ਵੀ ਕਹਾਂ ਨਾ, ਮਾਂ ਪਿਓ ਰੱਬ ਦਾ ਰੂਪ ਹੁੰਦੇ ਹੈ। ਉਹ ਮੇਰੇ ਸਾਰੇ ਮੇਰੇ ਭਰਾ, ਮੇਰੀ ਭਰਜਾਈਆਂ, ਮੇਰੇ ਦੀਦੀ, ਜਿਨ੍ਹਾਂ ਨਾਲ ਦੁਬਾਰਾ ਮੈਰਿਜ ਹੋਈ ਹੈ ਜੀਜੂ ਦੀ, ਸਭ ਉਹੀ ਹੈ। ਮੈਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੀ, ਔਰ ਸਾਡੇ ਤਿੰਨਾਂ ਭੈਣਾਂ ਭਰਾਵਾਂ ਚੋਂ ਮੇਰੇ ਵੱਡੇ ਭਈਆ ਦਾ ਕੋਈ ਦੇਣਾ ਨਹੀਂ ਦੇ ਸਕਦਾ।
ਹੂੰ ਬੇਸ਼ੱਕ ਦੀਦੀ ਦੇ ਜਾਣ ਤੋਂ ਬਾਅਦ ਤੁਹਾਡੇ ਜੀਜੂ ਨੇ ਤੁਹਾਡੇ ਬ੍ਰਦਰ ਬਣ ਕੇ, ਤੁਹਾਡੇ ਬਾਪ ਦੀ ਥਾਂ ਲੈ ਕੇ, ਹਨਾ, ਤੁਹਾਨੂੰ ਪਾਲਿਆ।
ਜੀ।
ਪਰ ਦੀਦੀ ਦੇ ਜਾਣ ਤੋਂ ਬਾਅਦ ਖੁਦ ਨੂੰ ਕਿਵੇਂ ਸੰਭਾਲਿਆ? ਕਿਉਂਕਿ ਉਹ ਤੁਹਾਡੇ ਘਰ ਦਾ ਇੱਕ ਮੁੱਢ ਹੁੰਦੇ ਨਾ ਜਿਹੜਾ ਪੂਰੇ ਘਰ ਨੂੰ ਮਤਲਬ ਅੱਗੇ ਲੈ ਕੇ ਜਾਣ ਵਾਲੇ ਉਹ ਸੀਗੇ, ਤੇ ਉਹਨਾਂ ਦੇ ਜਾਣ ਤੋਂ ਬਾਅਦ ਕਿੱਦਾਂ ਸਭ ਕੁਝ ਹੈਂਡਲ ਕੀਤਾ?
ਜੀ। ਹਮ।
ਕਿਉਂਕਿ ਇੱਕ ਬਹੁਤ ਵੱਡਾ ਘਾਟਾ ਹੋਇਆ ਉਹਨਾਂ ਦੇ ਜਾਣ ਦੇ ਨਾਲ
ਜੀ। ਬਸ ਉਹਨਾਂ ਨੂੰ ਵੀ ਦਿੱਕਤਾਂ ਤਾਂ ਦੇਖੋ ਮੁਸ਼ਕਿਲ ਤਾਂ ਹੋਈ।
ਹੂੰ
ਇੱਕ ਜਦੋਂ ਹਮਸਫਰ ਚਲਾ ਜਾਂਦਾ ਹੈ, ਤੁਹਾਡੀ ਮੈਰਿਜ ਨੂੰ ਹਲੇ ਅੱਠ ਮਹੀਨੇ ਹੋਏ ਹੋਣ, ਹੈਨਾ, ਤੇ ਉਹ ਹਮਸਫਰ ਤੁਹਾਨੂੰ ਛੋੜ ਕੇ ਚਲਾ ਜਾਏ, ਤਾਂ ਉਹ ਚਾਹੇ ਦੇਖੋ ਹਸਬੈਂਡ ਚਲਾ ਜਾਏ ਜਾਂ ਵਾਈਫ ਚਲੀ ਜਾਏ, ਕਮੀ ਤਾਂ ਸੇਮ ਹੀ ਹੈ ਦੋਨਾਂ ਵਾਸਤੇ।
ਹੂੰ
ਬਟ ਫਿਰ ਵੀ ਭਈਆ ਨੇ ਕਿਹਾ ਸੀ ਕਿ ਮੈਂ ਸ਼ਾਦੀ ਨਹੀਂ ਕਰਨੀ, ਕਿਉਂਕਿ ਮੈਂ ਦੀਦੀ ਨਾਲ, ਮੇਰੇ ਦੀਦੀ ਨਾਲ ਵਾਅਦਾ ਕੀਤਾ ਸੀਗਾ ਕਿ ਮੰਮੀ ਪਾਪਾ ਹੈ ਨਹੀਂ ਸੀ।
ਹੂੰ
ਤੇ ਜਦੋਂ ਮੈਰਿਜ ਦਾ ਪ੍ਰਪੋਜ਼ਲ ਆਇਆ, ਉਹਨਾਂ ਨੇ ਦੀਦੀ ਨੇ ਇੱਕੋ ਹੀ ਗੱਲ ਕਹੀ ਸੀ, ਪਤਾ ਨਹੀਂ ਸਿਕਸ ਸੈਂਸ ਹੀ ਕਹਿ ਸਕਦੇ ਆ ਮੇਰੇ ਸਿਸਟਰ ਦੀ, ਕਿ ਜੇ ਤਾਂ ਮੇਰੇ ਬੱਚਿਆਂ ਨੂੰ ਮੇਰੇ ਮਰਨ ਤੋਂ ਬਾਅਦ ਸੰਭਾਲੇਗਾ ਫਿਰ ਮੈਂ ਵਿਆਹ ਕਰਾਉਂਗੀ, ਨਹੀਂ ਤਾਂ ਮੈਂ ਆਪਣੇ ਬੱਚਿਆਂ ਨਾਲ ਰਹੂੰਗੀ।
ਹੂੰ ਅੱਛਾ, ਤੁਹਾਨੂੰ ਆਪਣੇ ਬੱਚੇ ਮੰਨਦੇ ਸੀਗੇ?
ਹਾਂਜੀ।
ਓਕੇ।
ਤਾਂ ਤੇ ਜਿਹੜੇ ਜੀਜੂ ਹੈ, ਉਹ ਜੀਜੂ ਹੈ ਹੀ ਨਹੀਂ। ਉਹਨਾਂ ਨੂੰ ਅਸੀਂ ਜੀਜੂ ਦਾ ਕਹਿ ਹੀ ਨਹੀਂ ਸਕਦੇ ਕਿ ਉਹ ਜੀਜਿਆਂ ਵਾਲੀ ਗੱਲ ਹੈ।
ਉਹ ਇੱਕ ਫਾਦਰ, ਇੱਕ ਰੱਬ ਦਾ ਰੂਪ ਹੈ। ਮੈਂ ਬਾਰ-ਬਾਰ ਇਹੀ ਚੀਜ਼ ਤਾਂ ਕਹਿ ਰਹੀ ਹਾਂ ਕਿਉਂਕਿ ਅਸੀਂ ਵਰਤਿਆ ਹੋਇਆ ਉਹਨਾਂ ਨਾਲ, ਸਾਨੂੰ ਪਤਾ ਉਹ ਸਾਡੇ ਵਾਸਤੇ ਕਿਹੜੀ ਥਾਂ ਰੱਖਦੇ ਆ।
ਹੂੰ। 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 ਅੱਛਾ, ਇੱਦਾਂ ਹੁੰਦਾ ਕਿ ਜੇਕਰ ਮਤਲਬ ਕੋਈ ਇੱਦਾਂ ਦਾ ਹਾਦਸਾ ਵਾਪਰ ਜੇ ਜਾਂ ਕੋਈ ਮਤਲਬ ਕਿ ਦੋ ਜਣਿਆਂ ਦੇ ਵਿੱਚੋਂ ਇੱਕ ਨੂੰ ਕੋਈ ਪ੍ਰੋਬਲਮ ਹੋ ਜਾਵੇ ਜਾਂ ਉਹਦੀ ਕਿਸੇ ਕਾਰਨਵਸ਼ ਡੈਥ ਹੋ ਜਾਵੇ, ਤੇ ਜਿਹੜੇ ਪਿੱਛੇ ਦਾ ਪਰਿਵਾਰ ਹੁੰਦਾ, ਉਸ ਨਾਲ ਜੁੜਿਆ ਜਿਹੜਾ ਸ਼ਖਸ ਠੀਕ ਠਾਕ ਹੈ, ਉਹ ਉਹ ਮਤਲਬ ਕਿ ਉਹ ਪਰਿਵਾਰ ਕਈ ਵਾਰ ਰੋਕ ਟੋਕ ਕਰਦਾ ਕਿ ਆਪਾਂ ਉਹਨਾਂ ਨਾਲ ਮਿਲਣਾ ਵਰਤਣਾ ਨਹੀਂ ਰੱਖਣਾ, ਆਪਾਂ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨੀ ਹੈ, ਉਹਦੇ ਵਿੱਚ ਇੱਕ ਨਵਾਂ ਮਤਲਬ ਕਿ ਹਮਸਫਰ ਚੁਣਾਂਗੇ, ਆਪਾਂ ਉਹਨਾਂ ਦੇ ਪਰਿਵਾਰ ਦੇ ਨਾਲ ਲਿੰਕ ਰੱਖਣੇ।
ਹੂੰ ਹੂੰ ਜੀ ਜੀ।
ਤੇ ਕਦੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਨਹੀਂ ਕਿਹਾ ਕਿ ਇਹਨਾਂ ਨਾਲ ਲਿੰਕ ਨਹੀਂ ਰੱਖਣੇ ਕਿਉਂਕਿ ਉਹ ਚੀਜ਼ਾਂ ਮਤਲਬ ਛੁੱਟ ਗਈਆਂ ਜ਼ਿੰਦਗੀ ਦੇ ਵਿੱਚ?
ਹਮ। ਨਹੀਂ, ਇਸ ਤਰ੍ਹਾਂ ਨਹੀਂ ਸੀ। ਐਕਚੁਅਲੀ ਭਈਆ ਨੇ ਪਹਿਲੇ ਹੀ ਕਹਿਤਾ ਸੀਗਾ ਕਿ ਦੀਦੀ, ਚਾਹੇ ਦੀਦੀ ਦਾ ਨਾਮ ਸੀ ਮੰਜੂ, ਕਹਿੰਦੇ ਬੇਸ਼ੱਕ ਮੰਜੂ ਚਲੀ ਗਈ ਹੈ ਬਟ ਬੱਚੇ ਮੇਰੇ ਹੈ, ਮੈਂ ਬੱਚਿਆਂ ਨੂੰ ਨਹੀਂ ਛੱਡ ਸਕਦਾ।
ਹੂੰ। ਹੂੰ। ਹੂੰ।
ਉਹਨਾਂ ਦੀ ਇੱਕੋ ਵਰਡਿੰਗ ਸੀ। ਤੇ ਘਰ ਦੇ ਫਿਰ ਜਦੋਂ ਆਪਣੇ ਬੱਚੇ ਨੂੰ ਪਿਆਰ ਕਰਦੇ ਹੁੰਦੇ, ਉਹ ਇਹਨਾਂ ਚੀਜ਼ਾਂ ਨੂੰ ਰੋਕਣਗੇ ਵੀ ਨਹੀਂ।
ਹੂੰ।
ਬਸ ਉਹਨਾਂ ਨੂੰ ਇਹ ਸੀ ਕਿ ਉਹ ਆਪਣੀ ਲਾਈਫ ਨੂੰ ਅੱਗੇ ਵਧਾਉਣ, ਅੱਗੇ ਵਧਣ।
ਹੂੰ।
ਤੇ ਭਈਆ ਨੂੰ ਇਹੀ ਸੀਗਾ ਕਿ ਨਹੀਂ, ਜਿਹੜੀ ਵੀ ਕੁੜੀ ਆਵੇ ਉਹ ਮੈਨੂੰ ਰੋਕੇ ਨਾ ਬੱਚਿਆਂ ਨਾਲ ਵਰਤਣ ਨੂੰ, ਕਿਉਂਕਿ ਆਪਣਾ ਬੱਚਾ ਮੰਨਣਾ ਤੇ ਬਣਾ ਕੇ ਰੱਖਣਾ ਫਰਕ ਹੁੰਦਾ ਇਸ ਚੀਜ਼ ਦਾ।
ਹੂੰ। ਬਿਲਕੁਲ।
ਉਹਨਾਂ ਨੇ ਮੰਨਿਆ ਨਹੀਂ, ਉਹਨਾਂ ਨੇ ਸਾਨੂੰ ਆਪਣਾ ਬੱਚਾ ਬਣਾ ਕੇ ਰੱਖਿਆ ਅੱਜ ਤੱਕ।
ਹੂੰ।
ਹਾਂ।
ਅੱਛਾ, ਤੁਹਾਡੇ ਦੀਦੀ ਕਿ ਮਤਲਬ ਕਿ ਕਿਹੜੇ ਸੰਨ ਦੇ ਵਿੱਚ ਡਾਂਸ ਮਤਲਬ ਕਰਦੇ ਹੁੰਦੇ ਸੀ, ਸਿਖਾਉਂਦੇ ਹੁੰਦੇ ਸੀ ਐਜ਼ ਅ ਟੀਚਰ ਲੋਕਾਂ ਮਤਲਬ ਕਿ ਸਟੂਡੈਂਟਸ ਨੂੰ?
ਮੈਂ ਜਦੋਂ ਦਾ ਦੀਦੀ ਨੂੰ ਦੇਖਿਆ, ਮੇਰੇ ਖਿਆਲ ਕਾਲਜ ਜਦੋਂ ਦੀਦੀ ਜਾ ਰਹੇ ਸੀਗੇ ਉਦੋਂ ਤੋਂ ਹੀ ਦੀਦੀ ਨੇ ਯਾਨੀ ਕਿ ਡਾਂਸ ਕਲਾਸਿਸ ਸਟਾਰਟ ਕੀਤੇ, ਸਟੱਡੀ ਦੇ ਨਾਲ ਨਾਲ ਹੀ ਆਪਣਾ।
ਹੂੰ। ਪਾਰਟਿਕੂਲਰ ਕੋਈ ਸਨ, ਕੋਈ ਸੰਨ ਵਗੈਰਾ ਪਾਰਟਿਕੂਲਰ?
ਪਾਰਟਿਕੂਲਰ ਸਨ ਠੀਕ ਹੈ ਨਾਈਨਟੀ ਫਾਈਵ ਜਾਂ ਸਿਕਸ 'ਚ ਹੋਏ ਫਾਇਰ ਟ੍ਰੈਜਡੀ, ਉਸ ਤੋਂ ਕਾਫੀ ਟਾਈਮ ਪਹਿਲੇ ਤੋਂ ਹੀ ਕਹਿ ਦੋ, ਨਾਈਨਟੀ ਨਾਈਨਟੀ।
ਓਕੇ। ਓਕੇ, ਅੱਛਾ, ਉਹਨਾਂ ਸਮਿਆਂ ਦੇ ਵਿੱਚ ਤਾਂ ਮਤਲਬ ਕਿ ਡਾਂਸ ਨੂੰ ਚੰਗਾ ਮੰਨਿਆ ਹੀ ਨਹੀਂ ਜਾਂਦਾ ਸੀ ਤੇ ਕਿ
ਹਾਂ, ਡਾਂਸ ਨੂੰ ਉਸ ਟਾਈਮ ਨਹੀਂ ਮੰਨਦੇ ਸੀਗੇ।
ਹੂੰ।
ਇਹ ਓਬਜੈਕਸ਼ਨ ਤਾਂ ਦੇਖੋ ਹਰ ਜਗ੍ਹਾ ਹੀ, ਅੱਜ ਦੀ ਡੇਟ 'ਚ ਵੀ ਨਹੀਂ ਮੰਨਿਆ ਜਾਂਦਾ, ਕਈ ਜਗ੍ਹਾ ਹੈਗੇ ਹੈ, ਬਟ ਉਸ ਟਾਈਮ 'ਚ ਕੁਝ ਜ਼ਿਆਦਾ ਸੀ।
ਹੂੰ। ਕੀ ਕੁਝ ਸੁਣਨ ਨੂੰ ਮਿਲਿਆ ਸੀ ਤੁਹਾਨੂੰ?
ਤੇ ਅਸੀਂ ਡਾਂਸ ਸਿਖਾਉਂਦੇ ਵੀ ਸੀ ਦੀਦੀ, ਜਿੱਦਾਂ ਹੁਣ ਕਾਲਜ ਤੋਂ ਆਏ, ਉਹਨਾਂ ਨੇ ਘਰ ਡਾਂਸ ਸਿਖਾਣਾ, ਪਾਸ ਪੜੋਸ ਗੱਲਾਂ ਕਰਦੇ ਹੀ ਹੈ।
ਹੂੰ।
ਇੱਕ ਤਾਂ ਪੇਰੈਂਟਸ ਹੈ ਨਹੀਂ, ਜਦੋਂ ਮਦਰ ਨਾ ਹੋਵੇ ਤਾਂ ਜ਼ਿਆਦਾ ਹੁੰਦਾ ਕਿ ਕੁੜੀਆਂ ਇਕੱਲੀਆਂ, ਇਹ ਕਿਹੜੇ ਪ੍ਰੋਫੈਸ਼ਨ 'ਚ ਪੈ ਗਏ, ਡਾਂਸ ਸਿਖਾ ਰਹੇ ਹੈ।
ਹੂੰ। ਹੂੰ।
ਇਸ ਚੀਜ਼ ਦਾ ਬਹੁਤ ਪ੍ਰਭਾਵ ਪਿਆ ਸੀਗਾ।
ਹੂੰ।
ਬਟ ਦੀਦੀ ਨੇ ਕਿਸੇ ਦੀ ਪਰਵਾਹ ਨਾ ਕਰਦੇ ਹੋਏ ਉਹਨਾਂ ਨੇ ਇਹੀ ਕਿਹਾ ਸੀ, ਉਹ ਦੀਦੀ ਹਮੇਸ਼ਾ ਇੱਕੋ ਗੱਲ ਕਹਿੰਦੇ ਸੀ, ਕਹਿੰਦੇ ਰਿਸ਼ਤੇਦਾਰ ਕੋਈ ਨਹੀਂ ਵਰਤਦਾ, ਕਿਸੇ ਨੇ ਨਾ ਤਾਂ ਤੁਹਾਡੇ ਘਰ ਕੋਈ ਰਾਸ਼ਨ ਪਾਉਣ ਆਉਣਾ ਨਾ ਕੁਛ, ਜਿਹਨੇ ਆਪਣੀ ਜ਼ਿੰਦਗੀ ਚਲਾਉਣੀ ਹੈ ਆਪਣੇ ਤਰੀਕੇ ਨਾਲ ਆਪਣਾ ਘਰ ਆਪ ਚਲਾਉਣਾ।
ਹੂੰ। ਹੂੰ।
ਕਹਿੰਦੇ ਮੈਂ ਬ- ਪੰਜ ਬੱਚੇ ਸੰਭਾਲਣੇ ਆ ਨਾ, ਮੈਨੂੰ ਪਤਾ ਹੈ। ਸਿਲਾਈ ਕਢਾਈ ਵੀ ਕਰਦੇ ਸੀਗੇ, ਸਭ ਕੁਝ ਸੀ ਦੀਦੀ ਦੇ ਹੱਥ 'ਚ, ਪੂਰਾ ਹੁਨਰ ਸੀ, ਸਰਵ ਗੁਣ ਸੰਪੰਨ ਜਿਹਨੂੰ ਕਹਿੰਦੇ ਆ ਨਾ, ਉਹ ਸੀਗੇ।
ਓਕੇ।
ਨਾ ਉਹਨਾਂ ਨੇ ਸਿਲਾਈ ਸਿੱਖੀ ਸੀ ਕਦੇ, ਤੇ ਹਰ ਚੀਜ਼, ਯਾਨੀ ਫਾਸਟ ਫੂਡ ਤੱਕ।
ਹੂੰ।
ਇਸ ਟਾਈਮ ਆਪਾਂ ਕਹਿੰਦੇ ਆ ਕਿ ਆ ਸਾਂਬਰ, ਇਡਲੀ, ਡੋਸਾ ਚੱਲਦੇ ਪਏ ਆ, ਹਨਾ, ਬਟ ਉਸ ਟਾਈਮ 'ਚ ਮੇਰੇ ਦੀਦੀ ਬਣਾਉਂਦੇ ਸੀ ਇਹ ਚੀਜ਼ਾਂ, ਜੂਟ ਦੇ ਪਰਸ ਬਣਾਉਣੇ, ਸਿਲਾਈ, ਕਢਾਈ, ਹਰ ਚੀਜ਼ ਹੀ, ਪੇਂਟਿੰਗ ਪੂੰਟਿੰਗ ਸਭ ਕੁਝ ਕਰਦੇ ਸੀਗੇ।
ਹੂੰ। ਹੂੰ।
ਇਹ ਗੋਡ ਗਿਫਟ ਸੀਗਾ ਉਹਨਾਂ ਦਾ, ਕਿ ਪਤਾ ਹੋਣਾ ਰੱਬ ਨੂੰ ਵੀ ਕਿ ਇਹਨਾਂ ਤੋਂ ਮੈਂ ਮਾਂ ਪਿਓ ਲੈਣੇ ਹੈ ਤੇ ਇਹਨਾਂ ਨੂੰ ਇੱਕ ਸਾਧਨ ਚਾਹੀਦਾ।
ਓਕੇ। ਓਕੇ।
ਬਸ ਇਹੀ ਚੀਜ਼ ਮੰਨ ਕੇ ਅਸੀਂ ਆਪਣੀ ਲਾਈਫ ਨੂੰ ਅੱਗੇ ਵਧਾਇਆ ਹੋਇਆ ਸੀ। ਔਰ ਦੀਦੀ ਸਿਖਾਉਂਦੇ, ਦੀਦੀ ਕਹਿੰਦੇ ਮੈਨੂੰ ਕਿਸੇ ਦੀ ਟੈਨਸ਼ਨ ਨਹੀਂ ਕਿ ਕੌਣ ਕੀ ਬੋਲਦਾ।
ਹੂੰ। ਓਕੇ।
ਉਹਨਾਂ ਨੇ ਮੈਨੂੰ ਵੀ, ਮੈਨੂੰ ਯਾਦ ਹੈ ਇੱਕ ਵਾਰੀ ਇੱਕੋ ਹੀ ਗੱਲ ਕਹੀ ਸੀਗੀ, ਕਹਿੰਦੇ ਜੋਤੂ ਗਲਤੀ ਹੋਏ ਸੌ ਵਾਰੀ ਝੁਕ ਜਾਓ, ਗਲਤੀ ਨਹੀਂ ਹੈਗੀ ਕਹਿੰਦੇ ਉੱਠ ਕੇ ਜਵਾਬ ਦਿਓ।
ਹੂੰ।
ਦੀਦੀ ਨੇ ਸ਼ਿਕਸ਼ਾ ਦਿੱਤੀ ਹੋਈ ਹੈ ਇਹ।
ਓਕੇ।
ਹਮ।
ਤੇ ਤੁਸੀਂ ਮਤਲਬ ਕਿੰਨੇ ਸਾਲ ਤੋਂ ਮਤਲਬ ਕਰ ਰਹੇ ਹੋ ਡਾਂਸ ਸਿੱਖਣਾ?
ਮੈਂ ਤੁਹਾਨੂੰ ਦੱਸ ਰਹੀ ਹਾਂ, ਜਿੱਦਾਂ ਦੀਦੀ ਨੂੰ ਸ਼ੁਰੂ ਤੋਂ ਦੇਖਿਆ ਡਾਂਸ ਸਿਖਾਉਂਦੇ ਹੈ ਨਾ, ਕਾਲਜ ਟਾਈਮ 'ਚ ਦੀਦੀ ਜਾਂਦੇ ਸੀ, ਸਟੱਡੀ ਵੀ ਕਰਦੇ ਸੀ, ਹੋਸਟਲ ਗਰਲਜ਼ ਨੂੰ ਈਵਨਿੰਗ 'ਚ ਜਾ ਕੇ ਡਾਂਸ ਵੀ ਸਿਖਾਉਂਦੇ ਸੀਗੇ।
ਹੂੰ। ਓਕੇ।
ਤੇ ਮੈਂ ਦੀਦੀ ਦੇ ਨਾਲ ਕਈ ਵਾਰੀ ਜਾਂਦੀ ਵੀ ਸੀਗੀ ਵਿੱਚੋਂ, ਜਦੋਂ ਸਟੱਡੀ ਤੋਂ ਥੋੜ੍ਹਾ ਆਫ ਹੁੰਦਾ ਸੀਗਾ। ਤੇ ਏਟਥ ਕਲਾਸ 'ਚ ਜਿੱਦਾਂ ਮੈਂ ਦੱਸਿਆ ਫਾਇਰ ਟ੍ਰੈਜਡੀ ਹੋਈ ਹੈ ਔਰ ਦੀਦੀ ਦੋਨੋਂ ਐਕਸਪਾਇਰ ਹੋਏ ਹੈ।
ਹੂੰ।
ਉਸ ਤੋਂ ਬਾਅਦ ਫਿਰ ਮੈਂ ਉਸ ਚੀਜ਼ ਨੂੰ ਕੰਟੀਨਿਊ ਹੀ ਰੱਖਿਆ ਸੀ।
ਹੂੰ।
ਬ੍ਰਦਰ ਮੇਰੇ ਗੌਰਮੈਂਟ ਜੌਬ 'ਤੇ ਸੀਗੇ, ਬਿਜਲੀ ਬੋਰਡ, ਇਲੈਕਟ੍ਰੀਸਿਟੀ ਬੋਰਡ 'ਚ ਸੀਗੇ, ਔਰ ਮੈਂ ਆਪਣੀ ਸਟੱਡੀ ਕਰਦੀ ਸੀਗੀ, ਸਟੱਡੀ ਦੇ ਨਾਲ ਨਾਲ ਫਿਰ ਬੱਚਿਆਂ ਨੂੰ ਡਾਂਸ ਵੀ ਸਿਖਾਉਂਦੀ ਸੀਗੀ।
ਜੀ। ਓਕੇ।
ਜੀ।
ਹੂੰ। ਅੱਛਾ, ਦੀਦੀ ਦੇ ਦੇ ਜਾਣ ਤੋਂ ਬਾਅਦ ਤਾਂ ਨਹੀਂ ਤੁਹਾਨੂੰ ਲੋਕਾਂ ਨੇ ਮਤਲਬ ਕਹਿਣਾ ਸ਼ੁਰੂ ਕਰਤਾ, ਪਹਿਲਾਂ ਤਾਂ ਵੱਡੀ ਸਿਖਾਉਂਦੀ ਸੀ, ਹੁਣ ਛੋਟੀ ਵੀ ਇਹੀ ਕਮੀ ਪੈ ਗਈ?
ਕਰਦੇ ਹੋਣੇ ਪਿੱਠ ਪਿੱਛੇ ਗੱਲਾਂ, ਮੂੰਹ ਤੇ ਤਾਂ ਕੁਛ ਕਿਸੇ ਨੇ ਆ ਕੇ ਕੁਛ ਨਹੀਂ ਕਿਹਾ ਗਾ, ਕਿਉਂਕਿ ਪਿੱਠ ਪਿੱਛੇ ਤਾਂ ਸਾਰੇ ਹੀ ਬੋਲਦੇ ਆ, ਇਹ ਤਾਂ ਤੁਹਾਨੂੰ ਵੀ ਪਤਾ ਹੈ, ਬਟ ਸਾਹਮਣੇ ਕੋਈ ਕੋਈ ਗੱਲ ਕਰਦਾ।
ਹੂੰ। ਹੂੰ।
ਬਟ ਐਸਾ ਕਿਸੇ ਨੇ ਸਾਹਮਣੇ ਆ ਕੇ ਨਹੀਂ ਕਿਹਾ ਸੀਗਾ। ਗੱਲਾਂ ਤਾਂ ਸੁਣਨ ਨੂੰ ਮਿਲਦੀਆਂ ਸੀ, ਜੋ ਆਪਣੇ ਹੁੰਦੇ ਆ ਉਹ ਦੱਸ ਵੀ ਦਿੰਦੇ ਆ ਕਿ ਫਲਾਣਾ ਬੰਦਾ ਇਹ ਗੱਲ ਕਹਿ ਰਿਹਾ ਤੁਹਾਡੇ ਬਾਰੇ, ਹਨਾ।
ਹੂੰ। ਜੀ।
ਇਹ ਚੀਜ਼ਾਂ ਤਾਂ ਸੁਣਨ ਚ ਆਉਂਦੀਆਂ ਸੀ।
ਹੂੰ।
ਫਿਰ ਉਹੀ ਸੀ ਬਸ, ਜੋ ਜਿੱਦਾਂ ਦੀਦੀ ਨੂੰ ਦੇਖਿਆ ਸੀ, ਦੀਦੀ ਕਹਿੰਦੇ ਸੀਗੇ ਕਿ ਘਰ ਆਪਾਂ ਦੇਖਣਾ, ਸਾਡੀ ਹੌਬੀ ਕੀ ਹੈ।
ਹੂੰ।
ਨਾਲੇ ਡਾਂਸ ਉਸ ਟਾਈਮ 'ਚ ਜਿੱਦਾਂ ਵੀ ਸਮਝਦੇ ਸੀਗੇ, ਚਲੋ ਆਪਾਂ ਹੁਣ ਉਸ ਬਾਰੇ ਬਾਰ-ਬਾਰ ਕੀ ਗੱਲ ਕਰਨੀ, ਜੋ ਵੀ ਹੈ ਅਗਲੇ ਦੀ ਸੋਚ ਸੀਗੀ।
ਹੂੰ।
ਬਟ ਸਾਡਾ ਇੱਕ ਹੀ ਮੋਟਿਵ ਸੀਗਾ ਕਿ ਸਾਡੀ ਸਾਨੂੰ ਸ਼ੌਂਕ ਹੈ, ਅਸੀਂ ਆਪਣੀ ਖੁਸ਼ੀ ਲਈ, ਜੇ ਆਪਾਂ ਮਿਊਜ਼ਿਕ ਕਹਿੰਦੇ ਨਾ, ਮਿਊਜ਼ਿਕ ਆਪਣੇ ਸਾਰੇ ਦੁੱਖ ਦਰਦ ਦੂਰ ਕਰਵਾ ਦਿੰਦਾ, ਤੇ ਉਹ ਸਾਡੇ ਵਾਸਤੇ ਇੱਕ ਮੈਡੀਸਿਨ ਹੀ ਸੀਗੀ।
ਹੂੰ। ਓਕੇ।
ਜੀ।
ਅੱਛਾ, ਜਦੋਂ ਤੁਸੀਂ ਮਤਲਬ ਕਿ ਸ਼- ਇਸ ਲਾਈਨ ਦੇ ਵਿੱਚ ਆਏ, ਤੁਸੀਂ ਨਾ ਇੱਕ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਡਾਂਸਿੰਗ ਲਾਈਨ ਦੇ ਵਿੱਚ, ਤੇ ਕਿਵੇਂ ਕਿਵੇਂ ਇਹ ਸਫ਼ਰ ਅੱਗੇ ਵਧਿਆ ਫਿਰ?
ਹਮ। ਜੀ। ਬਸ ਮੈਂ ਸਿਖਾਉਂਦੀ ਰਹੀ ਡਾਂਸ। ਫਿਰ ਜਦੋਂ ਗ੍ਰੈਜੂਏਸ਼ਨ ਕਰਨੀ ਸੀ ਮੈਂ, ਇਹ ਸੈਕਿੰਡ ਈਅਰ 'ਚ ਸੀ ਜਦੋਂ ਸਾਡੀ ਇੰਗੇਜਮੈਂਟ ਹੋ ਗਈ।
ਹੂੰ। ਹੂੰ।
ਤੇ ਉਸ ਤੋਂ ਬਾਅਦ ਫਿਰ ਮੈਂ ਫਾਈਨਲ ਈਅਰ ਤਾਂ ਮੈਂ ਪ੍ਰਾਈਵੇਟ ਹੀ ਕੀਤੀ ਸੀਗੀ।
ਓਕੇ।
ਫਿਰ ਡਾਂਸ ਤਾਂ ਸਿਖਾਉਂਦੀ ਸੀ, ਇੱਧਰ ਵੀ ਪਤਾ ਸੀ ਮੇਰੇ ਇਨ-ਲਾਜ਼ 'ਚ ਕਿ ਮੈਂ ਇੱਕ ਡਾਂਸ ਟੀਚਰ ਹੈਗੀ ਆ, ਤੇ ਉਹਨਾਂ ਨੂੰ ਵੀ ਕੋਈ ਐਸੀ ਓਬਜੈਕਸ਼ਨ ਨਹੀਂ ਰਹੀ ਇਸ ਚੀਜ਼ ਤੋਂ।
ਹੂੰ। ਓਕੇ।
ਹਮ ਕਿਉਂਕਿ ਮੈਰਿਜ ਤੋਂ ਬਾਅਦ ਤਾਂ ਚਲੋ ਜੋ ਵੀ ਹੋਏ, ਮੈਰਿਜ ਤੋਂ ਪਹਿਲੇ ਮੈਂ ਕੀ ਕਰ ਰਹੀ ਹਾਂ, ਉਹਨਾਂ ਨੂੰ, ਪਾਪਾ ਜੀ ਸਾਡੇ ਸੀਗੇ, ਉਹਨਾਂ ਨੂੰ ਐਸਾ ਕੁਝ ਨਹੀਂ ਸੀਗਾ ਕਿ ਸਾਡੀ ਨੂੰਹ ਡਾਂਸ ਸਿਖਾਉਂਦੀ ਹੈ, ਐਸੀ ਕੋਈ ਗੱਲ ਨਹੀਂ ਸੀ।
ਓਕੇ।
ਠੀਕ ਹੈ ਜੀ। ਤੇ ਆਫਟਰ ਮੈਰਿਜ ਬਸ ਗ੍ਰੈਜੂਏਸ਼ਨ ਕਰਦੇ ਕਰਦੇ ਫਿਰ ਮੇਰੀ ਮੈਰਿਜ ਹੋਈ ਹੈਗੀ ਹੈ।
ਹੂੰ।
ਉਸ ਤੋਂ ਬਾਅਦ ਫਿਰ ਇੱਥੇ ਆ ਕੇ ਤਾਂ ਮੈਂ ਨਹੀਂ ਡਾਂਸ ਸਿਖਾਇਆ ਸੀਗਾ।
ਓਕੇ।
ਤੇ ਜਦੋਂ ਅਸੀਂ ਯਾਨੀ ਕਿ ਸ਼ਿਫਟ ਹੋਏ ਹਾਂ, ਆਪਣਾ ਪਾਪਾ ਜੀ ਤੋਂ ਥੋੜਾ ਸੈਪਰੇਟ ਹੋਏ ਹਾਂ, ਤੇ ਉਦੋਂ ਫਿਰ ਮੈਂ ਪਾਪਾ ਜੀ ਨੂੰ ਪੁੱਛਿਆ ਸੀਗਾ, ਕਿਉਂਕਿ ਮੇਰੇ ਹਸਬੈਂਡ ਤਾਂ ਜੌਬ ਤੇ ਆਪਣਾ ਯਾਨੀ ਕਿ ਨੈਟਵਰਕਿੰਗ 'ਚ ਸੀਗੇ ਤੇ ਬਾਹਰ ਹੀ ਰਹਿੰਦੇ ਸੀ ਜ਼ਿਆਦਾ, ਤੇ ਮੈਂ ਬੱਚਿਆਂ ਨਾਲ ਹੀ ਸੀਗੀ, ਬੱਚਿਆਂ ਨੂੰ ਸਕੂਲ ਭੇਜਣਾ, ਫਿਰ ਘਰ ਰਹਿਣਾ, ਘਰ ਸਾਰਾ ਦਿਨ ਫ੍ਰੀ ਰਹਿੰਦੀ ਸੀ।
ਹੂੰ।
ਫਿਰ ਮੈਂ ਪਾਪਾ ਜੀ ਨੂੰ ਪੁੱਛਿਆ ਸੀਗਾ, ਮੈਂ ਕਿਹਾ ਪਾਪਾ ਜੀ ਵੀ ਟਾਈਮ ਨਹੀਂ ਨਿਕਲਦਾ ਗਾ, ਜੇ ਮੈਂ ਡਾਂਸ ਸਿਖਾ ਲਾਂ ਤੇ ਕੋਈ ਓਬਜੈਕਸ਼ਨ ਤਾਂ ਨਹੀਂ?
ਹੂੰ।
ਤੇ ਪਾਪਾ ਜੀ ਨੇ ਕਿਹਾ, ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਤੇਰਾ ਸ਼ੌਂਕ ਹੈ ਤੇ ਅੱਜ ਦੀ ਡੇਟ 'ਚ, ਉਹ ਇਸ ਚੀਜ਼ 'ਚ ਸਮਝਦਾਰ ਸੀਗੇ ਪਾਪਾ ਜੀ।
ਹੂੰ।
ਉਹਨਾਂ ਨੇ ਇੱਕੋ ਹੀ ਗੱਲ ਕਹੀ ਸੀ, ਕਹਿੰਦੇ ਵੀ ਜੇ ਦੇਖੋ ਅੱਜ ਦੀ ਡੇਟ 'ਚ ਸਾਰੇ ਜੀ ਕਮਾਉਣਗੇ ਤਾਂ ਘਰ ਚੱਲਣਗੇ।
ਹੂੰ।
ਤੁਹਾਨੂੰ ਪਤਾ ਜਦੋਂ ਆਪਾਂ ਕੋਈ ਨਵਾਂ ਘਰ ਬਣਾਉਂਦੇ ਆ, ਜਮ੍ਹਾਂ ਪੂੰਜੀ ਸਾਰੀ ਚਲੀ ਜਾਂਦੀ ਹੈ, ਔਰ ਸਾਡੀ ਵੀ ਚਲੀ ਗਈ ਸੀਗੀ, ਜੋ ਇਹਨਾਂ ਨੇ ਆਪਣੀ ਸ਼ੋਪ ਤੋਂ ਕਮਾਇਆ ਸੀ, ਜੋ ਪਾਪਾ ਜੀ ਨੇ ਸਾਡਾ ਸਾਥ ਦਿੱਤਾ।
ਬਿਲਕੁਲ।
ਫਿਰ ਪਾਪਾ ਜੀ ਨੇ ਇਹੀ ਕਿਹਾ ਸੀ, ਕਹਿੰਦੇ ਨਹੀਂ ਬੇਟਾ ਕਰ ਲੈ।
ਹੂੰ।
ਉਹਨਾਂ ਨੇ ਕਦੇ ਰੋਕਿਆ ਨਹੀਂ ਸੀਗਾ।
ਜੀ। ਸੋ ਵਿਆਹ ਤੋਂ ਬਾਅਦ ਹਸਬੈਂਡ ਦਾ ਇਹਨਾਂ ਨੂੰ ਕਿਵੇਂ ਸਪੋਰਟ ਮਿਲਦਾ ਹੈ, ਸਹੁਰੇ ਪਰਿਵਾਰ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਮਦਦ ਕੀਤੀ ਜਾਂਦੀ ਹੈ, ਸੋ ਉਸ ਵਾਸਤੇ ਦੇਖਣਾ ਹੈ ਤੁਸੀਂ ਪਾਰਟ ਟੂ। ਸੋ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ।